4-4, 5-5 ਫੁੱਟ ਪਾਣੀ ਆਇਆ, ਕਮਰਿਆਂ 'ਚ ਹੀ ਵੜਿਆ ਤੇ ਸਾਨੂੰ ਕੋਈ ਹੈਲਪ ਨਹੀਂ ਅਜੇ ਤੱਕ ਮਿਲੀ। ਆਪਣੀ ਅੱਧਾ ਕਿੱਲਾ ਕੁ ਪੈਲੀ ਸੀ, ਉਹਦਾ ਝੋਨਾ ਖਰਾਬ ਹੋ ਗਿਆ ਸਾਰਾ, ਕਣਕ ਵੀ ਖਰਾਬ ਹੋ ਗਈ ਆ, ਨੀਹਾਂ ਵੀ ਬਹਿ ਗਈਆਂ ਪਿੱਛੇ ਕੋਠਿਆਂ ਦੀ।
ਰਾਸ਼ਨ ਪਾਣੀ ਕਈ ਸਮਾਜ ਸੇਵੀ ਸੰਸਥਾਵਾਂ ਵੰਡ ਰਹੀਆਂ, ਤੁਹਾਡੇ ਤੱਕ ਹੁਣ ਤੱਕ ਕੁਛ ਰਾਸ਼ਨ, ਕੋਈ ਦਵਾਈ ਦਾਰੂ ਕੁਛ ਆਇਆ?
ਤੇ ਛੱਤਾਂ ਉਦੋਂ ਕੱਚੀਆਂ, ਛੱਤਾਂ ਚੋਂਦੀਆਂ ਜੋ।
ਚਾਰ ਕਮਰੇ ਆ
ਤੇ ਚਾਰ ਕਮਰੇ ਆ।
ਹਾਂ।
ਤੇ ਡੈਡੀ ਹੁਣਾਂ ਦੀ ਡੈਥ ਹੋ ਗਈ ਹੈ।
ਹੜ੍ਹਾਂ ਦੇ ਨਾਲ ਅਜਨਾਲਾ ਦੇ ਬਹੁਤ ਸਾਰੇ ਪਿੰਡ ਤੇ ਡੁੱਬੇ, ਪਰ ਡੇਰਿਆਂ ਦੀ ਸਥਿਤੀ ਪਿੰਡਾਂ ਦੇ ਨਾਲੋਂ ਵੀ ਜ਼ਿਆਦਾ ਖਰਾਬ ਹੈਗੀ ਹੈ, ਕਿਉਂਕਿ ਪਿੰਡਾਂ ਤੋਂ ਥੋੜ੍ਹੇ ਜਿਹੇ ਦੂਰ ਵਸੇ ਹੋਏ ਨੇ ਪਿਛਲੇ ਪਾਸੇ ਡੇਰੇ, ਇਸ ਲਈ ਪਾਣੀ ਇੱਥੇ ਬਹੁਤ ਜ਼ਿਆਦਾ ਆਇਆ। ਪਾਣੀ ਉਤਰਿਆ ਵੀ ਨਹੀਂ ਹੈ ਕਿਉਂਕਿ ਸੜਕਾਂ ਪੱਕੀਆਂ ਨਹੀਂ ਹੈਗੀਆਂ ਡੇਰਿਆਂ ਨੂੰ ਜਾਂਦਿਆਂ, ਇਸ ਲਈ ਇੱਥੋਂ ਪਾਣੀ ਥੋੜ੍ਹਾ ਬਹੁਤ ਵੀ ਘੱਟ ਨਹੀਂ ਰਿਹਾ। ਅਜੇ ਵੀ ਡੇਰਿਆਂ ਨੂੰ ਜਾਂਦੇ ਰਸਤਿਆਂ ਦੇ ਵਿੱਚ 5-5, 6-6 ਫੁੱਟ ਪਾਣੀ ਹੈਗਾ। ਕਿਸ਼ਤੀ ਦੇ ਵਿੱਚ ਬੈਠ ਕੇ ਅਸੀਂ ਇਸ ਡੇਰੇ ਤੱਕ ਪਹੁੰਚੇ ਹਾਂ ਜਿੱਥੇ ਕੁਝ ਘਰ ਵਸੇ ਹੋਏ ਨੇ। ਖਾਸ ਗੱਲ ਇਹ ਹੈ ਕਿ ਪਾਣੀ ਰਸਤੇ ਦੇ ਵਿੱਚ ਡੁੱਬੇ ਹੋਣ ਕਰਕੇ, ਪਿੰਡਾਂ ਤੋਂ ਵੀ ਪਿੱਛੇ ਕਟੇ ਹੋਣ ਕਰਕੇ ਇਹਨਾਂ ਡੇਰਿਆਂ ਦੇ ਵਿੱਚ ਮਦਦ ਵੀ ਨਹੀਂ ਪਹੁੰਚ ਰਹੀ। ਬਹੁਤ ਸਾਰੀਆਂ ਥਾਵਾਂ ਤੇ ਅਸੀਂ ਦੇਖਿਆ ਕਿ NDRF ਦੀਆਂ ਟੀਮਾਂ ਨੇ ਮੋਟਰ ਬੋਟਸ ਲਾਈਆਂ ਉੱਥੇ ਤੇ ਲੋਕਾਂ ਦੇ ਡੇਰਿਆਂ ਤੱਕ ਅਪਰੋਚ ਹੋ ਸਕੀ, ਪਰ ਕਈ ਡੇਰੇ ਐਸੇ ਨੇ ਜਿੱਥੇ ਮੋਟਰ ਬੋਟ ਵੀ NDRF ਦੀਆਂ ਅਵੇਲੇਬਲ ਨਹੀਂ ਹੈਗੀਆਂ। ਜਿਹੜੇ ਲੋਕ ਨੇ ਡੇਰਿਆਂ ਤੇ ਰਹਿਣ ਵਾਲੇ, ਉਹਨਾਂ ਨੇ ਖੁਦ ਬੇੜੇ ਅਰੇਂਜ ਕੀਤੇ, ਬੇੜਿਆਂ ਦਾ ਜੁਗਾੜ ਕੀਤਾ ਕਿਤੋਂ ਤੇ ਆਪਣੇ ਘਰਾਂ ਤੱਕ ਪਹੁੰਚ ਰਹੇ ਨੇ। ਸ਼ਹਿਰਾਂ ਦੇ ਵਿੱਚੋਂ ਜਾਂ ਮੇਨ ਸੜਕਾਂ ਤੱਕ ਜਿੱਥੋਂ ਰਸਦ ਦਾ ਥੋੜ੍ਹਾ ਬਹੁਤ ਅਰੇਂਜਮੈਂਟ ਹੁੰਦਾ ਜਾਂ ਰਸਦ ਜਿਹਦੀ ਸਹਾਇਤਾ ਜਿੱਥੋਂ ਤੱਕ ਪਹੁੰਚਦੀ ਹੈ, ਉੱਥੋਂ ਲੈ ਕੇ ਆਪਣੇ ਘਰਾਂ ਤੱਕ, ਡੇਰਿਆਂ ਤੱਕ ਪਹੁੰਚ ਰਹੇ ਨੇ। ਅਸੀਂ ਇਸ ਸਮੇਂ ਅਜਨਾਲਾ ਦੇ ਪਿੰਡਾਂ ਦੇ ਹੀ ਡੇਰਿਆਂ ਦੇ ਵਿੱਚ ਮੌਜੂਦ ਹਾਂ ਜਿੱਥੇ ਕੁਝ ਲੋਕ ਬੈਠੇ ਨੇ। ਹਾਲਾਂਕਿ ਘਰਾਂ ਦੇ ਵਿੱਚੋਂ ਪਾਣੀ ਉਤਰਿਆ, ਪਰ ਘਰਾਂ ਨੂੰ ਜਾਂਦੇ ਰਸਤਿਆਂ ਦੇ ਵਿੱਚ ਅਜੇ ਵੀ 5 ਤੋਂ 6 ਫੁੱਟ ਤੱਕ ਪਾਣੀ ਮੌਜੂਦ ਹੈਗਾ। ਕੀ ਨਾਮ ਹੈ ਤੁਹਾਡਾ ਜੀ?
ਕਰਮਜੀਤ।
ਪਰਮਜੀਤ ਜੀ, ਕੀ ਹੁਣ ਤੁਹਾਡੇ ਇੱਥੇ ਹਾਲਾਤ ਹੈਗਾ? ਕਿੰਨਾ ਕੁ ਪਾਣੀ ਆਇਆ ਸੀ ਤੁਹਾਡੇ ਘਰ ਚੋਂ ਤੇ ਪਾਣੀ ਹੁਣ ਉਤਰ ਗਿਆ, ਪਰ ਤੁਹਾਡੇ ਘਰ ਤੱਕ ਰਸਤੇ ਦੇ ਵਿੱਚ ਕਰੀਬਨ 5 ਫੁੱਟ ਪਾਣੀ ਅਜੇ ਵੀ ਹੈਗਾ। ਕਿੰਨਾ ਕੁ ਪਾਣੀ ਤੁਹਾਡੇ ਇੱਥੇ ਆਇਆ ਸੀਗਾ ਤੇ ਕੀ ਕਿੱਦਾਂ ਦੇ ਹੁਣ ਦਿਨ ਲੰਘੇ ਆ ਤੁਹਾਡੇ?
ਬਹੁਤ ਸਬਜ਼ੀ ਮਾੜੇ ਨੰਗੇ ਆ ਤੇ 4-4, 5-5 ਫੁੱਟ ਪਾਣੀ ਆਇਆ, ਕਮਰਿਆਂ 'ਚ ਹੀ ਵੜਿਆ ਤੇ ਸਾਨੂੰ ਕੋਈ ਹੈਲਪ ਨਹੀਂ ਅਜੇ ਤੱਕ ਮਿਲੀ।
ਕਿੰਨਾ ਕੁ ਨੁਕਸਾਨ ਹੋਇਆ ਸਮਾਨ ਦਾ, ਘਰ ਦੇ ਸਮਾਨ ਦਾ ਕੀ ਕੁਝ ਨੁਕਸਾਨ ਹੋ ਗਿਆ ਕਿੰਨਾ ਕੁ?
ਆਪਣੀ ਅੱਧਾ ਕਿੱਲਾ ਕੁ ਪੈਲੀ ਸੀ, ਉਹਦਾ ਝੋਨਾ ਖਰਾਬ ਹੋ ਗਿਆ ਸਾਰਾ, ਕਣਕ ਵੀ ਖਰਾਬ ਹੋ ਗਈ ਆ, ਨੀਹਾਂ ਵੀ ਬਹਿ ਗਈਆਂ ਪਿੱਛੇ ਕੋਠਿਆਂ ਦੀਆਂ।
ਅੱਧਾ ਕਿੱਲਾ ਪੈਲੀ ਸੀਗੀ ਸਾਰੀ।
ਹਾਂਜੀ, ਤੇ
ਤੇ ਹੁਣ ਘਰ ਤੁਹਾਡੇ ਅਸੀਂ ਦੇਖਿਆ ਬਾਲਿਆਂ ਦੀਆਂ ਛੱਤਾਂ ਨੇ, ਉਹਨਾਂ ਦੇ ਕੀ ਹਾਲਾਤ ਨੇ?
ਉਹ ਕੱਚੇ ਕੋਠੇ ਆ, ਉਹ ਭਾਵੇਂ ਅੱਜ ਹੀ ਡਿੱਗ ਪੈਣ, ਉਹਨਾਂ ਦਾ ਕੋਈ ਪਤਾ ਹੀ ਨਹੀਂ ਸਾਨੂੰ।
ਅੱਛਾ।
ਹਾਂਜੀ, ਉਹ ਪਤਾ ਹੀ ਕਿਹੜੇ ਵੇਲੇ ਡਿੱਗ ਪੈਣ। ਤੇ ਮੇਰਾ ਹਸਬੈਂਡ ਵੀ ਨਹੀਂ ਹੈਗਾ, ਮੈਨੂੰ ਮਦਦ ਚਾਹੀਦੀ ਆ।
ਹਾਂ, ਨਹੀਂ ਕੋਈ ਗੱਲ ਨਹੀਂ, ਅਸੀਂ ਤੁਹਾਡੀ ਮਦਦ ਦੇ ਲਈ ਹੀ ਪਹੁੰਚੇ ਹਾਂ ਵੀ ਜਿਹੜੇ ਲੋਕ ਇਹ ਖਬਰ ਦੇਖਦੇ ਹੋਣਗੇ ਕੋਈ ਨਾ ਕੋਈ ਸ਼ਾਇਦ ਤੁਹਾਡੀ ਮਦਦ ਦੇ ਲਈ ਅੱਗੇ ਆ ਸਕੇਗਾ। ਘਰ ਦੇ ਵਿੱਚ ਤੁਹਾਡੇ 5-5 ਫੁੱਟ ਪਾਣੀ ਰਿਹਾ ਹੈਗਾ, ਸਮਾਨ ਘਰ ਦਾ ਕੀ ਕੁਝ ਖਰਾਬ ਹੋ ਗਿਆ? ਬਿਲਕੁਲ।
ਕਣਕ ਸਾਰੀ ਖਰਾਬ ਹੋ ਗਈ ਸਬਜ਼ੀ, ਮੰਜੇ ਵੀ ਖਰਾਬ ਹੋ ਗਏ ਆ, ਅੰਦਰ ਪੇਟੀਆਂ ਤੱਕ ਪਾਣੀ ਫਿਰ ਗਿਆ ਸਭ ਖਰਾਬ।
ਹਾਂ। ਅੱਛਾ। ਹਾਂ, ਤੇ ਫਿਰ ਜਿਹੜੇ ਦਿਨ ਮੀਂਹ ਰਿਹਾ, ਘਰ 'ਚ ਪਾਣੀ ਰਿਹਾ, ਤੇ ਫਿਰ ਰਹੇ ਕਿੱਥੇ ਤੁਸੀਂ?
ਉੱਪਰ ਕੋਠੇ ਤੇ ਰਹੇ ਤਰਪਾਲ ਲੈ ਕੇ।
ਅੱਛਾ।
ਹਾਂਜੀ, ਬਹੁਤ ਜ਼ਿਆਦਾ ਘਾਟਾ ਪਿਆ ਸਾਨੂੰ।
ਤੇ ਹੁਣ ਤੁਹਾਡੀ ਤੇ ਛੱਤਾਂ ਵੀ ਕਮਜ਼ੋਰ ਹੈ, ਇੱਕ ਕਮਰੇ ਦੀ ਛੱਤ ਤੁਹਾਡੇ ਪਾਟੀ ਹੋਈ ਹੈ ਅਸੀਂ ਦੇਖਿਆ, ਤੇ ਫਿਰ ਛੱਤਾਂ ਦੇ ਉੱਤੇ ਕਿਵੇਂ ਦੇ ਡਰ ਨਹੀਂ ਲੱਗਾ ਵੀ ਛੱਤ ਥੱਲੇ ਡਿੱਗ ਸਕਦੀ?
ਹੁਣ ਕੀ ਕਰਦੇ ਸਾਹਿਬ ਜੀ ਕਿ ਜਾਣ ਦਾ ਮੌਕਾ ਨਹੀਂ ਮਿਲਿਆ, ਰੱਬ ਨੇ ਮਿਲ ਲਿਆ ਤੇ ਇੱਥੇ ਹੀ ਰਹਿਣਾ ਪੈਣਾ ਸੀ, ਕੀ ਕਰਦੇ।
ਹਾਂ। ਅੱਧਾ ਕਿੱਲਾ ਪੈਲੀ, ਉਹਦੇ 'ਚ ਕੀ ਲਾਇਆ ਤਾ ਸੀ?
ਝੋਨਾ ਲਾਇਆ ਸੀ,
ਖਰਾਬ ਗਿਆ ਸਾਰਾ, ਖਰਾਬ, ਉਹ ਤੇ ਬਿਲਕੁਲ ਬਰਬਾਦ ਹੋ ਗਿਆ।
ਸਾਰਾ ਸਾਰਾ ਖਰਾਬ ਹੋ ਗਿਆ ਉਹ।
ਕਈ ਜਗ੍ਹਾ ਤੇ ਕੋਈ ਮਦਦ ਹੋ ਰਹੀ ਹੈ, ਰਾਸ਼ਨ ਪਾਣੀ ਕਈ ਸਮਾਜ ਸੇਵੀ ਸੰਸਥਾਵਾਂ ਵੰਡ ਰਹੀਆਂ, ਤੁਹਾਡੇ ਤੱਕ ਹੁਣ ਤੱਕ ਕੁਛ ਰਾਸ਼ਨ, ਕੋਈ ਦਵਾਈ ਦਾਰੂ ਕੁਛ ਆਇਆ?
ਇੱਕੋ ਦਿਨ ਖੰਡ ਉਹਨਾਂ ਅੱਧਾ ਕਿਲੋ ਕਲਾਈ, 2 ਕਿਲੋ ਹਰੀ, ਤੇ ਬਾਅਦ ਚ ਕੁਛ ਵੀ ਨਹੀਂ ਹਜੇ ਤੱਕ ਲਾਇਆ।
ਅੱਛਾ। ਇੰਨੇ ਦਿਨਾਂ 'ਚ ਸਿਰਫ 2 ਕਿਲੋ ਖੰਡ ਪਹੁੰਚੀ ਹੈ ਘਰ?
ਹਾਂਜੀ, ਉਹ ਵੀ ਬੇਟਾ ਜਾ ਕੇ ਅੱਡੇ ਤੋਂ ਜਾ ਕੇ ਲਿਆਇਆ।
ਦਵਾਈ ਦਾਰੂ ਕੁਛ?
ਦਵਾਈ ਦਾਰੂ ਹਜੇ ਤੱਕ ਨਹੀਂ ਆਇਆ ਕੋਈ।
ਤੁਸੀਂ ਖੰਡ ਲੈ ਕੇ ਆਏ ਸੀ, ਕੀ ਨਾਂ ਤੁਹਾਡਾ?
ਹਰਮਨਦੀਪ ਸਿੰਘ।
ਹਰਮਨ, ਤੁਹਾਡੇ ਘਰ ਦੀ ਜਿਹੜੀ ਹਾਲਾਤ ਹੈਗੀ ਆ, ਤੁਸੀਂ ਆਪਣੇ ਤੌਰ ਤੇ ਦੱਸੋ ਵੀ ਕੀ ਕੀ ਹੋਇਆ ਹੁਣ ਤੁਹਾਡੇ?
ਤੇ ਚਾਚੇ ਦੀ ਕੰਧ ਪਾੜ ਗਈ ਪਿੱਛੋਂ ਕੰਧ ਦੀ ਸਾਰੀ, ਆਹ ਦੇਖ ਲਓ ਦਰਿਆ।
ਹਾਂ ਹਾਂ
ਤੇ ਛੱਤਾਂ ਉਦੋਂ ਕੱਚੀਆਂ, ਛੱਤਾਂ ਚੋਂਦੀਆਂ ਜੋ।
ਚਾਰ ਕਮਰੇ ਆ
ਹਾਂ ਹਾਂ
ਤੇ ਚਾਰ ਕਮਰੇ ਆ। ਤੇ ਡੈਡੀ ਹੁਣਾਂ ਦੀ ਡੈਥ ਹੋ ਗਈ ਹੈ।
ਹਾਂ।
ਤੇ ਉਹ ਤੋਂ ਬਾਅਦ ਇੱਦਾਂ ਹੀ ਹੜ੍ਹ।
ਤੇ ਜਦੋਂ ਤੁਸੀਂ ਗਏ ਨਹੀਂ ਬਾਹਰ ਕੋਈ ਰਾਸ਼ਨ ਪਾਣੀ ਲੈਣ ਕੋਈ, ਜਿਵੇਂ ਹੁਣ ਕਈ ਲੋਕ ਬਹੁਤ ਮਦਦ ਕਰ ਰਹੇ ਆ, ਰਾਸ਼ਨ ਦੇ ਰਹੇ ਆ, ਦਵਾਈ ਦਾਰੂ ਦੇ ਰਹੇ ਆ।
ਨਹੀਂ, ਜਾਇਆ ਹੀ ਨਹੀਂ ਜਾਂਦਾ, ਪਾਣੀ ਬਹੁਤ ਹੈ।
ਅੱਛਾ।
ਪਾਣੀ ਦੇ ਡਰਦੇ ਹੀ ਡੁੱਬਦੇ ਜਾਈਏ ਤਾਂ ਨਹੀਂ ਜਾਂਦੇ।
ਅੱਛਾ, ਹਾਂ, ਕਿਉਂਕਿ ਤੁਹਾਡੇ ਘਰ ਤੋਂ 10 ਕਦਮ ਅੱਗੇ 5 ਫੁੱਟ ਪਾਣੀ ਹੈ।
ਚਾਰ ਚਾਰ ਪੰਜ। ਹਾਂਜੀ, ਪਾਣੀ ਜੋ ਪਏ ਤੇ ਵੇਖ ਲਓ, ਪਾਣੀ ਜੋ 5 ਫੁੱਟ ਪਾਣੀ ਜੋ।
ਹੂੰ
ਤੇ ਜਾਇਆ ਨਹੀਂ ਜਾਂਦਾ। ਅੱਜ ਗਏ ਹਾਂ ਤੇ ਉਹ ਵੀ ਬੜੇ ਔਖੇ ਗਏ, ਉਹ ਮੁੜ ਕੇ ਇੱਕ ਦਿਨ ਹੀ ਗਏ, ਉਹ ਤੋਂ ਬਾਅਦ ਗਏ ਨਹੀਂ।
ਹੂੰ ਹੂੰ। ਮੈਂ ਦਿਖਾਨਾ ਇਹ ਜਿੱਥੇ ਇਹ ਘਰ ਹੈਗਾ, ਇੱਥੋਂ ਕੈਮਰਾ ਰੋਲ ਕਰਕੇ ਤੁਹਾਨੂੰ ਦਿਖਾਨਾ ਵੀ ਆਹ ਘਰ ਦੇ ਬਿਲਕੁਲ 10 ਕਦਮ ਦੇ ਉੱਤੇ ਇਹ ਬੇੜੀ ਖੜੀ ਹੈ ਔਰ ਇੱਥੋਂ ਕਰੀਬਨ 5 ਫੁੱਟ ਪਾਣੀ ਜਿਹੜਾ ਹੈਗਾ ਉਹ ਭਰਿਆ ਹੋਇਆ। ਇੱਥੋਂ ਲਗਭਗ 1.5 ਕਿਲੋਮੀਟਰ ਦਾ ਵਾਇਆ ਤੈਅ ਕਰਕੇ ਇਸ ਬੇੜੀ ਦੇ ਵਿੱਚ ਜਿਹੜੀ ਅਜਨਾਲੇ ਦੀ ਰੋਡ ਹੈ, ਸੜਕ ਹੈ, ਸੜਕ ਤੱਕ ਪਹੁੰਚਦੇ ਆ, ਮੇਨ ਪਿੰਡ ਤੱਕ ਪਹੁੰਚਦੇ ਨੇ, 1.5 ਕਿਲੋਮੀਟਰ ਬਾਹਰ ਜਾਂਦੇ ਨੇ, 1.5 ਕਿਲੋਮੀਟਰ ਵਾਪਸ ਆਉਂਦੇ ਔਰ ਉੱਥੋਂ ਜੇ ਕੋਈ ਦਵਾਈ ਜਾਂ ਰਸਦ ਅਰੇਂਜ ਹੋਏ ਤੇ ਹੋ ਸਕਦੀ ਹੈ। ਪਰ ਹੁਣ ਤੱਕ ਇਸ ਪਰਿਵਾਰ ਨੂੰ ਜਿਹੜਾ ਉਹ ਸਿਰਫ 2 ਕਿਲੋ ਖੰਡ ਪਹੁੰਚੀ ਹੈ, ਕੋਈ ਮਦਦ ਇਸ ਪਰਿਵਾਰ ਤੱਕ ਨਹੀਂ ਪਹੁੰਚ ਪਾਈ ਕਿਉਂਕਿ ਇਹ ਮੇਨ ਪਿੰਡਾਂ ਤੋਂ ਕੱਟ ਕੇ ਦੂਰ ਵਸਿਆ ਹੋਇਆ ਡੇਰਾ ਹੈਗਾ। ਘਰ ਦੀ ਜਿਹੜੀ ਹੈ ਛੱਤ ਹੈ, ਉਹ ਇੱਕ ਦੀਵਾਰ ਹੈ, ਉਹ ਪਾੜ ਚੁੱਕੀ ਹੈ।
ਜ਼ਮੀਨ ਦੇ ਵਿੱਚ, ਕਿਉਂਕਿ ਕੱਚੀ ਜਗ੍ਹਾ ਸੀਗੀ, ਜ਼ਮੀਨ ਦੇ ਵਿੱਚ 2-2 ਫੁੱਟ ਡੂੰਘੇ ਟੋਏ ਹੋ ਚੁੱਕੇ ਨੇ ਪਾਣੀ ਦੇ ਨਾਲ। ਕਰੀਬਨ 4 ਤੋਂ 5 ਫੁੱਟ ਘਰ ਦੇ ਵਿੱਚ ਵੀ ਪਾਣੀ ਭਰਿਆ ਔਰ ਉੱਥੇ ਤੱਕ ਵੀ ਜਿਹੜਾ ਸਮਾਨ ਸੀਗਾ ਜਿਹੜਾ ਘਰ ਦੇ ਅੰਦਰ ਪਿਆ, ਉਹ ਵੀ ਸਾਰਾ ਖਰਾਬ ਹੋ ਗਿਆ। ਔਰ ਸਿਰਫ ਇਸ ਪਰਿਵਾਰ ਦੇ ਕੋਲੇ ਸਿਰਫ ਅੱਧਾ ਕਿੱਲੇ ਪੈਲੀ ਸੀਗੀ ਜਿੱਥੇ ਝੋਨਾ ਲਾਇਆ ਸੀ, ਉਹ ਪੈਲੀ ਵੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਹੁਣ ਇਸ ਪਰਿਵਾਰ ਨੂੰ ਉਮੀਦ ਹੈਗੀ ਕਿ ਕੋਈ ਵੀ ਲੋਕ ਇਹਨਾਂ ਤੱਕ ਪਹੁੰਚਣ। ਅਸੀਂ ਬਾਰ-ਬਾਰ ਆਪਣੀ ਹਰ ਰਿਪੋਰਟ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚ ਰਹੇ ਨੇ, ਪਰ ਡੇਰਿਆਂ ਤੇ ਬੈਠੇ ਹੋਏ ਇਸ ਤਰ੍ਹਾਂ ਦੇ ਪਰਿਵਾਰ ਜਿਹੜੇ ਨੇ, ਉਹਨਾਂ ਦੇ ਕੋਲ ਕੋਈ ਮਦਦ ਨਹੀਂ ਪਹੁੰਚ ਰਹੀ। ਅਸੀਂ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਕਈ ਜਗ੍ਹਾ ਤੇ ਅਜੇ ਵੀ ਬਹੁਤ ਸਾਰੇ ਲੋਕ ਮਦਦ ਕਰਨਾ ਚਾਹੁੰਦੇ ਨੇ, ਉਹ ਤਲਾਸ਼ ਕਰ ਰਹੇ ਲੋੜਵੰਦ ਪਰਿਵਾਰਾਂ ਦੀ, ਪਰ ਉਹਨਾਂ ਨੂੰ ਅਸੀਂ ਜ਼ਰੂਰ ਇਹ ਕਵਾਂਗੇ ਕਿ ਡੇਰਿਆਂ ਤੱਕ ਜਿਹੜੇ ਕੱਟ ਕੇ ਲੋਕ ਬੈਠੇ ਹੋਏ ਨੇ, ਉਹਨਾਂ ਤੱਕ ਵੀ ਪਹੁੰਚੋ। ਆਮ ਤੌਰ ਤੇ ਜਿਹੜਾ ਰਾਸ਼ਨ ਹੈ, ਰਸਦ ਹੈ, ਮਦਦ ਹੈ, ਉਹ ਕੁਝ ਸਿਲੈਕਟਡ ਚੋਣਵੇਂ ਇਲਾਕੇ ਤੱਕ ਹੀ ਪਹੁੰਚ ਪਾ ਰਹੀ ਹੈ, ਕਿਉਂਕਿ ਉੱਥੇ ਲੀਡਰ ਬੈਠੇ ਨੇ, ਲੀਡਰਾਂ ਦੇ ਸਾਥੀ ਸਹਿਯੋਗੀ ਬੈਠੇ ਨੇ, ਉੱਥੇ ਫਿਲਮ ਐਕਟਰਸ ਬੈਠੇ ਨੇ, ਉੱਥੇ ਲਾਈਮਲਾਈਟ ਹੈਗੀ ਹੈ, ਇਸ ਲਈ ਰਾਸ਼ਨ ਜ਼ਿਆਦਾਤਰ ਉੱਥੇ ਪਹੁੰਚ ਰਿਹਾ। ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਜਿਹੜੇ ਲੋਕ ਇਸ ਖਬਰ ਨੂੰ ਦੇਖ ਰਹੇ ਨੇ, ਅਜਨਾਲਾ ਦਾ ਪਿੰਡ ਜੱਗੋ ਮਾਹਲ ਹੈਗਾ, ਜੱਗੋ ਮਾਹਲ ਦਾ ਇਹ ਡੇਰਾ ਆ, ਗੱਗੋ ਮਾਹਲ, ਅਜਨਾਲਾ ਦਾ ਪਿੰਡ ਗੱਗੋ ਮਾਹਲ ਹੈ, ਗੱਗੋ ਮਾਹਲ ਦਾ ਇਹ ਡੇਰਾ ਆ। ਇੱਥੇ ਡੇਰੇ 'ਚ ਰਹਿੰਦੇ ਇਹ ਕੁਝ ਪਰਿਵਾਰ ਨੇ ਜਿਹੜੇ ਚਾਰੋਂ ਪਾਸਿਓਂ 5-5 6-6 ਫੁੱਟ ਪਾਣੀ ਦੇ ਨਾਲ ਘਿਰੇ ਹੋਏ ਨੇ। ਇਹਨਾਂ ਨੂੰ ਮਦਦ ਦੀ ਜ਼ਿਆਦਾ ਜ਼ਰੂਰਤ ਹੈਗੀ ਹੈ। ਇਹਨਾਂ ਦੇ ਕੋਲ ਜ਼ਰੂਰ ਪਹੁੰਚ ਕੀਤੀ ਜਾਏ ਜਿਹੜੇ ਲੋਕ ਪਹੁੰਚ ਸਕਦੇ ਨੇ, ਜਿਹੜੇ ਮਦਦ ਕਰਨਾ ਚਾਹੁੰਦੇ ਨੇ। ਕਰੀਬਨ 1 ਕਿੱਲਾ, ਅੱਧਾ ਕਿੱਲਾ ਇੰਨੀ ਹੀ ਪੈਲੀ ਹੈ ਜਿਹੜੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਔਰ ਇਸ ਪਰਿਵਾਰ ਨੇ ਜ਼ਰੂਰ ਦੱਸਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਕੋਲ ਸਿਰਫ ਅੱਧਾ ਕਿਲੋ ਖੰਡ ਹੀ ਮਦਦ ਦੇ ਤੌਰ ਤੇ ਪਹੁੰਚ ਪਾਈ ਹੈ। ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਪਾਣੀ ਦੇ ਵਿੱਚੋਂ ਆਉਣ ਜਾਣ ਦੇ ਨਾਲ ਉਹਨਾਂ ਦੇ ਜਿਹੜੇ ਪੈਰ, ਸਕਿਨ ਗਲਣੀ ਸ਼ੁਰੂ ਹੋ ਚੁੱਕੀ ਹੈ, ਦਵਾਈ ਵੀ ਇਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚ ਰਹੀ। ਸੋ ਜਿਹੜੇ ਲੋਕ ਇਸ ਖਬਰ ਨੂੰ ਦੇਖ ਰਹੇ ਨੇ, ਇਹਨਾਂ ਪਰਿਵਾਰਾਂ ਤੱਕ ਜ਼ਰੂਰ ਪਹੁੰਚ ਕਰਨ ਔਰ ਜ਼ਰੂਰ ਉਹਨਾਂ ਦੀ ਮਦਦ ਕਰਨ। ਕੈਮਰਾਮੈਨ ਆਨੰਦ ਦੇ ਨਾਲ ਪਮਿਲ ਭਾਟੀਆ, ਗੱਗੋ ਮਹਾਲ ਪਿੰਡ, ਅਜਨਾਲਾ।